ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਕਾਂਗਰਸ ਦੇ ਨੇਤਾ ਰਾਹੁਲ ਗਾਂਧੀ ਵੱਲੋਂ ਪੂਰੇ ਭਾਰਤ ਵਿੱਚ ਸ਼ੁਰੂ ਕੀਤੇ ਗਏ ਸੰਗਠਨ ਸਿਰਜਣ ਅਭਿਆਨ ਦੇ ਤਹਿਤ ਬਲਾਕ ਕਾਂਗਰਸ ਕਮੇਟੀ ਧਾਰੀਵਾਲ ਦੇ ਕਾਂਗਰਸੀਆਂ ਦੀ ਇੱਕ ਵੱਡੀ ਮੀਟਿੰਗ ਕਰਵਾਈ ਗਈ। ਇਸ ਵਿੱਚ ਸਾਬਕਾ ਕੇਂਦਰੀ ਮੰਤਰੀ ਅਤੇ ਉੱਘੇ ਕਾਂਗਰਸੀ ਆਗੂ ਭਰਤ ਸਿੰਘ ਸੋਲੰਕੀ ਤੋਂ ਇਲਾਵਾ ਵਿਰੋਧੀ ਧਿਰ ਦੇ ਨੇਤਾ ਅਤੇ ਕਾਦੀਆਂ ਤੋਂ ਵਿਧਾਇਕ ਸਰਦਾਰ ਪ੍ਰਤਾਪ ਸਿੰਘ ਬਾਜਵਾ ਅਤੇ ਅੰਮ੍ਰਿਤਸਰ ਤੋਂ ਲੋਕ ਸਭਾ ਸਾਂਸਦ ਗੁਰਜੀਤ ਸਿੰਘ ਔਜਲਾ ਵਿਸ਼ੇਸ਼ ਤੌਰ ਤੇ ਪਹੁੰਚੇ। ਇੱਥੇ ਮੀਡੀਆ ਨਾਲ ਗੱਲਬਾਤ ਦੌਰਾਨ ਜਿੱਥੇ ਪ੍ਰਤਾਪ ਸਿੰਘ ਬਾਜਵਾ ਨੇ ਵਿਰੋਧੀ ਧਿਰਾਂ ਤੇ ਨਿਸ਼ਾਨੇ ਸਾਧੇ, ਉੱਥੇ ਹੀ ਉਹਨਾਂ ਨੇ ਕਾਂਗਰਸ ਨੂੰ ਮਜ਼ਬੂਤ ਕਰਨ ਦੀ ਗੱਲ ਵੀ ਕਹੀ। ਉਹਨਾਂ ਨੇ ਹੜ੍ਹਾਂ ਦੇ ਹਾਲਾਤਾਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਇਹ ਕਿਹਾ ਕਿ ਕਿਸਾਨਾਂ ਨੂੰ ਘੱਟੋ ਘੱਟ 50,000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਮਿਲਣਾ ਚਾਹੀਦਾ ਹੈ। ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਜਿੱਥੇ ਅੱਜ ਇਹ ਸੰਗਠਨ ਸਿਰਜਣ ਅਭਿਆਨ, ਇਹ ਆਲ ਇੰਡੀਆ ਕਾਂਗਰਸ, ਸਾਡੇ ਪ੍ਰਧਾਨ ਖੜਗੇ ਸਾਹਿਬ ਤੇ ਰਾਹੁਲ ਗਾਂਧੀ ਜੀ ਦਾ ਆਈਡੀਆ ਹੈ ਕਿ ਕਾਂਗਰਸ ਜਿਹੜੀ ਪਿਛਲੇ ਦਿਨਾਂ ਵਿੱਚ ਕਮਜ਼ੋਰ ਹੋਈ ਹੈ, ਕਾਂਗਰਸ ਦੀ ਸੋਚ ਕਮਜ਼ੋਰ ਨਹੀਂ ਹੋਈ। ਕਾਂਗਰਸ ਦਾ ਕਾਰਿਆਕਰਤਾ ਥੱਲੜੇ ਜਿਹੜਾ ਬੂਥ ਲੈਵਲ ਤੇ, ਉਹਨੂੰ ਮਜ਼ਬੂਤ ਕਰਨ ਦੀ ਲੋੜ ਹੈ। ਅੱਗੇ ਤੋਂ ਸੁਸਤ ਪੈ ਗਏ। ਹੁਣ ਸਾਡਾ ਉਸ ਕਿਸਮ ਦੀ ਜਮਾਤ ਨਾਲ ਇਸ ਟਾਈਮ ਲੜਾਈ ਹੈ, ਜਿਹੜੀ ਜਮਾਤ ਦੇਸ਼ ਦੇ ਵਿੱਚ ਵੰਡ ਪਾਉਣਾ ਚਾਹੁੰਦੀ ਹੈ, ਘੱਟ ਗਿਣਤੀਆਂ ਦੇ ਖਿਲਾਫ ਹੈ, ਪਿਛੜੀਆਂ ਸ਼੍ਰੇਣੀਆਂ ਦੇ ਖਿਲਾਫ ਹੈ, ਦਲਿਤ ਵਰਗ ਦੇ ਖਿਲਾਫ ਹੈ। ਇਹਨਾਂ ਦਾ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਵਿਸ਼ਵਾਸ ਹੈ ਨਹੀਂ। ਵੋਟਾਂ ਦੀ ਚੋਰੀ ਵਿੱਚ ਵੱਡੇ ਬਿਆਨ ਤੋਂ ਬਾਅਦ ਇਹਨਾਂ ਨੇ ਬੇਸਿਕਲੀ ਅੱਜ ਜਿਹੜੀ ਤਾਕਤ 'ਚ ਆਏ ਨੇ, ਇਹ ਚੋਰੀ ਨਾਲ ਆਏ। ਜੇ ਅਸੀਂ ਆਪਣਾ ਸੰਗਠਨ ਮਜ਼ਬੂਤ ਨਹੀਂ ਕਰਾਂਗੇ ਤੇ ਸਾਡੀ ਗੱਲ ਨਹੀਂ ਬਣੇਗੀ। ਸਾਰਿਆਂ ਨਾਲੋਂ ਪਹਿਲੇ ਤੇ 140 ਸਾਲ ਪੁਰਾਣੀ ਜਮਾਤ ਜਿਹਨੇ ਦੇਸ਼ ਆਜ਼ਾਦ ਕਰਾਇਆ, ਜਿੰਨੇ ਇਸ ਟਾਈਮ ਦੇ ਨੌਜਵਾਨ ਨੇ, ਉਹਨਾਂ ਨੂੰ ਜਿੰਨਾ ਚਿਰ ਕਾਂਗਰਸ ਦਾ ਇਤਿਹਾਸ ਨਹੀਂ ਪਤਾ, ਭਾਜਪਾ ਦਾ ਕੋਈ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਸੀ ਜਿਹੜਾ ਦੇਸ਼ ਦੀ ਲੜਾਈ ਦੇ ਵਿੱਚ ਸ਼ਾਮਲ ਹੋਇਆ। ਆਰਐਸਐਸ ਦਾ ਕੋਈ ਰੇਅਰੈਸਟ ਆਫ ਰੇਅਰ ਬੰਦਾ ਹੋਏਗਾ ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਹਨੇ ਕੋਈ ਨੁਮਾਇਆਂ ਰੋਲ ਕੀਤਾ। ਕਾਂਗਰਸ ਦੇ ਲੱਖਾਂ ਕਾਰਜਕਰਤਾ ਜੇਲ੍ਹਾਂ ਵਿੱਚ ਗਏ, ਕਾਲ ਕੋਠੀਆਂ 'ਚ ਰਹੇ, ਕੁਰਬਾਨੀਆਂ ਦਿੱਤੀਆਂ, ਗੋਲੀਆਂ ਦਾ ਸ਼ਿਕਾਰ ਹੋਏ, ਲਾਠੀਆਂ ਦਾ ਸ਼ਿਕਾਰ ਹੋਏ ਤੇ ਫਿਰ ਇਹ ਦੇਸ਼ ਆਜ਼ਾਦ ਹੋਇਆ। ਇਸ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ ਵੀ ਕਾਂਗਰਸ ਦੀ ਟੌਪ ਲੀਡਰਸ਼ਿਪ ਨੇ ਆਪਣੀਆਂ ਆਹੂਤੀਆਂ ਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਜਿੰਨਾ ਚਿਰ ਅਸੀਂ ਸਾਰਿਆਂ ਨਾਲੋਂ ਪਹਿਲੇ ਆਪਣੇ ਸੰਗਠਨ ਦੇ ਵਿੱਚ ਬੂਥ ਲੈਵਲ ਤੱਕ ਆਪਣੀ ਗੱਲ ਰੱਖੀਏ, ਆਪਣੇ ਕਾਰਜਕਰਤਾ ਨੂੰ ਪਹਿਲੇ ਆਪਣੀ ਬੈਕਗ੍ਰਾਉਂਡ ਤੇ ਪਤਾ ਹੋਏ।
ਜੇ ਅਸੀਂ ਪੰਜਾਬੀ ਹਾਂ, ਸਾਨੂੰ ਪੰਜਾਬ ਦਾ ਇਤਿਹਾਸ ਨਹੀਂ ਪਤਾ। ਜੇ ਅਸੀਂ ਸਿੱਖ ਹਾਂ ਤੇ ਸਾਨੂੰ ਆਪਣੀ ਸਿੱਖੀਜ਼ਮ ਦਾ ਇਤਿਹਾਸ ਹੀ ਨਹੀਂ ਪਤਾ, ਤੇ ਲੋਕਾਂ ਨੂੰ ਅਸੀਂ ਨਾਲ ਕਿਸ ਤਰ੍ਹਾਂ ਲਾਵਾਂਗੇ? ਸੋ ਇਸ ਗੱਲ ਕਾਰਨ ਪਹਿਲੇ ਬੂਥ ਲੈਵਲ ਤੱਕ ਕਮੇਟੀਆਂ ਜਾਣਗੀਆਂ ਜੀ, ਆਪਣੀ ਆਈਡੀਓਲੋਜੀ ਨਾਲ ਜੋੜਨਗੀਆਂ, ਫਿਰ ਇੱਕ ਇੱਕ ਘਰ ਤੇ ਅਸੀਂ ਕੰਮ ਕਰਾਂਗੇ, ਕਿਹੜੇ ਪੱਕੇ ਸਾਡੇ ਨਾਲ ਨੇ, ਕਿਹੜੇ ਸਾਡੇ ਨਾਲ ਨਹੀਂ ਨੇ, ਕਿਸ ਤਰ੍ਹਾਂ ਜਿਹੜੇ ਨਾਲ ਨਹੀਂ ਉਹਨਾਂ ਨੂੰ ਕਿਸ ਤਰ੍ਹਾਂ ਨਾਲ ਲੈ ਕੇ ਆਈਏ। ਤੋ ਆਂਦੇ ਟਾਈਮ ਦੇ ਵਿੱਚ 2027 ਦੇ ਵਿੱਚ ਇਹ ਸੰਗਠਨ ਨੇ ਹੀ ਤੁਹਾਡੀ ਸਰਕਾਰ ਲੈ ਕੇ ਆਉਣੀ। ਇੱਕ ਵਾਰ ਸਰਕਾਰ ਆ ਗਈ, ਫਿਰ ਅਸੀਂ ਆਪਣੇ ਇਹੀ ਬਲਾਕਾਂ, ਆਪਣੇ ਬੂਥ ਦੇ ਵਰਕਰਸ ਨੂੰ, ਬੂਥ ਦੇ ਇੰਚਾਰਜਸ ਨੂੰ, ਆਪਣੇ ਬਲਾਕਾਂ ਦੇ ਪ੍ਰਧਾਨਾਂ ਨੂੰ, ਆਪਣੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਮੈਕਸੀਮਮ ਜਿਹੜੀ ਸਾਡੀ ਤਾਕਤ ਹੋਏਗੀ ਸਰਕਾਰ ਦੀ, ਉਹ ਅਸੀਂ ਇਹਨਾਂ ਨੂੰ ਦੇਵਾਂਗੇ ਜੀ। ਜਿਸ ਤਰ੍ਹਾਂ ਆਪਾਂ ਫਸਲ ਬੀਜਨੇ ਆ, ਫਿਰ ਅਸੀਂ ਪਹਿਲਾ ਛੱਟਾ ਯੂਰੀਆ ਦਾ ਪਾਈਦਾ, ਫਿਰ ਦੂਜਾ ਛੱਟਾ ਪਾਈਦਾ, ਫਿਰ ਪਾਣੀ ਲਾਈਦਾ। ਸੋ ਇਸ ਤਰ੍ਹਾਂ ਹੀ ਸਾਨੂੰ ਆਪਣੇ ਸੰਗਠਨ ਨੂੰ ਬਕਾਇਦਾ ਤੌਰ ਮਜ਼ਬੂਤ ਕਰਨਾ ਪਏਗਾ। ਪਿਛਲੀਆਂ ਸਰਕਾਰਾਂ ਦੇ ਵਿੱਚ ਸੰਗਠਨ ਵੱਲ ਧਿਆਨ ਨਾ ਦੇਣ ਕਾਰਨ ਅੱਜ ਅਸੀਂ ਇਸ ਸਥਿਤੀ ਦੇ ਵਿੱਚ। ਸਰਕਾਰ ਤੇ ਆਮ ਦੀ ਸਰਕਾਰ ਪਹਿਲੇ ਚਾਹੁੰਦੇ ਸੀ ਰਾਹੁਲ ਗਾਂਧੀ ਆਣਾ ਹੀ ਨਹੀਂ ਚਾਹੀਦਾ ਜੀ। ਫਿਰ ਉਹਨਾਂ ਦੀ ਕੋਸ਼ਿਸ਼ ਸੀ ਕਿ ਸਿਕਿਉਰਿਟੀ ਦਾ ਸਵਾਲ ਉਠਾ ਕੇ ਅਸੀਂ ਰੋਕੀਏ, ਰੋਕ ਨਹੀਂ ਸਕੇ। ਮੈਂ ਤੇ ਸਵੇਰ ਤੋਂ ਉਹਨਾਂ ਦੇ ਨਾਲ ਉਹਨਾਂ ਦੀ ਗੱਡੀ ਵਿੱਚ ਸੀ। ਉਦੋਂ ਦਾ ਹੀ ਗਵਰਨਮੈਂਟ ਆਫ ਇੰਡੀਆ ਦਾ ਪੂਰਾ ਜ਼ੋਰ ਲੱਗ ਰਿਹਾ ਸੀ ਕਿ ਇਹਨਾਂ ਦੀ ਇਹ ਜਿਹੜੀ ਵਿਜ਼ਿਟ ਇਹਨੂੰ ਕੈਂਸਲ ਕਰਾਏ ਜੀ। ਉਹ ਨਹੀਂ ਮੰਨੇ। ਫਿਰ ਅਖੀਰ ਜਦੋਂ ਅਸੀਂ ਇੱਥੇ ਦੀਨਾਨਗਰ ਹਲਕੇ 'ਚ ਉਹਨਾਂ ਦੇ ਉਸ ਪੁਲ ਤੇ ਪਹੁੰਚੇ ਆ, ਉਹ ਕੀ ਉਹ ਪੁਲ ਦਾ ਨਾਂ ਹੈ, ਮਕੌੜਾ ਜੀ। ਮਕੌੜੇ ਵਾਲੀ ਜਗ੍ਹਾ ਤੇ ਪਹੁੰਚੇ। ਉੱਥੇ ਫਿਰ ਲੋਕਲ ਪੁਲਿਸ ਨੇ ਕਿਹਾ ਜੀ ਕਿ ਜਿਹੜਾ ਸਾਹਮਣੇ ਪਿੰਡ ਨੇ ਤਿੰਨ ਚਾਰ, ਜਿਹੜੇ ਬਿਲਕੁਲ ਬਾਰਡਰ ਦੇ ਨਾਲ ਨੇ, ਅਸੀਂ ਤੁਹਾਨੂੰ ਸਿਕਿਉਰਿਟੀ ਪ੍ਰੋਵਾਈਡ ਨਹੀਂ ਕਰ ਸਕਦੇ, ਕਿਉਂਕਿ ਉੱਥੇ ਬਿਲਕੁਲ ਹੀ ਨਾਲ ਅੱਧੇ ਕਿਲੋਮੀਟਰ ਤੇ ਪਾਕਿਸਤਾਨ ਦੀ ਆਰਮੀ ਬੈਠੀ ਹੈ ਜੀ। ਕੋਈ ਵੀ ਵਾਕਿਆ ਹੋ ਸਕਦਾ। ਤੋ ਇਸ ਗੱਲ ਕਾਰਨ ਗਵਰਨਮੈਂਟ ਦੀਆਂ ਤੇ ਪੁਲਿਸ ਦੀਆਂ ਕੋਸ਼ਿਸ਼ਾਂ ਤੋਂ ਬਾਅਦ ਮਕੌੜਾ ਪੁਲ ਤੋਂ ਫਿਰ ਅੱਗੇ ਨਹੀਂ ਗਏ, ਜਦੋਂ ਉਹਨਾਂ ਜ਼ਿੰਮੇਵਾਰੀ ਨਹੀਂ ਲਈ। ਲੀਡਰ ਆਫ the opposition ਨੇ, ਉਹਨਾਂ ਦੀ ਸਿਕਿਉਰਿਟੀ ਦੀ ਗੱਲ ਹੈ। ਫਿਰ ਕਸ਼ਤੀਆਂ ਸਾਨੂੰ ਪ੍ਰੋਵਾਈਡ ਨਹੀਂ ਕੀਤੀਆਂ। ਫਿਰ ਜਿਹੜੀਆਂ ਪ੍ਰਾਈਵੇਟ ਕਸ਼ਤੀਆਂ ਅਸੀਂ ਆਪ ਮੰਗਵਾਈਆਂ, ਉਹ ਸਿਕਿਉਰਿਟੀ ਨੇ ਕਿਹਾ ਜੀ ਕਿ ਜੇ ਕੋਈ ਨਾ ਕੋਈ ਇਵੈਂਚੁਅਲਿਟੀ ਆ ਗਈ ਤੇ ਇਹਨਾਂ ਵਿੱਚੋਂ ਬਹੁਤ ਵੱਡੇ ਪੈਮਾਨੇ ਤੇ ਉਹ ਜਿਹੜਾ ਪਾਣੀ ਵਗ ਰਿਹਾ ਤੇ ਕੱਲ੍ਹ ਨੂੰ ਕੋਈ ਨਾ ਕੋਈ ਇਵੈਂਚੁਅਲਿਟੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਏਗੀ। ਸੋ ਇਸ ਚੀਜ਼ ਨੂੰ, ਉਹਨਾਂ ਦੀ ਸਿਕਿਉਰਿਟੀ ਨੂੰ, ਉਹਨਾਂ ਦੇ ਹਰ ਪੁਲਿਸ ਦੀ ਜਿਹੜੀ ਦਿੱਤੀ ਹੋਈ ਸਾਨੂੰ ਇੱਕ ਚੇਤਾਵਨੀ ਸੀ, ਉਹਨੂੰ ਸਾਹਮਣੇ ਰੱਖਦੇ ਹੋਏ ਅਸੀਂ ਕਿਹਾ ਕਿ ਕਿਸੇ ਕਿਸਮ ਦੀ ਨਵੀਂ ਉਹ ਸਾਨੂੰ ਨਹੀਂ ਛੇੜਨੀ ਚਾਹੀਦੀ ਕੰਟਰੋਵਰਸੀ, ਜਿਹਦੇ ਨਾਲ ਇਹ ਕਹਿਣ ਕਿ ਜਾਣਬੁੱਝ ਕੇ ਜੇ ਕੰਮ ਹੋਇਆ ਤੇ ਨਾ ਸਾਡੀ ਅਸੈਂਬਲੀ ਸੈਸ਼ਨ ਆ ਰਿਹਾ ਕਿ ਚੋਰਾਂ ਦੀ ਸਰਕਾਰ ਨੂੰ ਪਹਿਲੇ ਲੰਮੇ ਪਾਵਾਂਗੇ। 250 ਕਰੋੜ ਰੁਪਈਆ ਸਾਰਾ ਖਾ ਕੇ ਪੰਜਾਬ ਡੁਬੋਤਾ ਇਹਨਾਂ ਨੇ। 25,000 ਕਰੋੜ ਦਾ ਨੁਕਸਾਨ ਇਹਨਾਂ ਨੇ, 250 ਕਰੋੜ ਰੁਪਈਆ ਖਾਣ ਪਿੱਛੇ 25,000 ਕਰੋੜ ਦਾ ਨੁਕਸਾਨ ਕਰ ਦਿੱਤਾ।
5 ਲੱਖ ਏਕੜ ਤੋਂ ਵੱਧ ਫਸਲ ਪ੍ਰਭਾਵਿਤ ਹੋ ਗਈ, 3.5 ਲੱਖ ਤੋਂ ਵੱਧ ਜਾਨਵਰ ਸਾਡਾ ਮਾਰਿਆ ਗਿਆ, ਜ਼ਮੀਨਾਂ 'ਚ ਗਾਰ ਪੈ ਗਈ ਹੈ। ਹੁਣ ਕਹਿੰਦੇ ਰੇਤ ਕਿਸਾਨ ਦੀ ਰੇਤ ਹੋਏਗੀ, ਕਿਸਾਨ ਦੀ ਰੇਤ ਸੁਆਹ ਉਹਦੇ ਤੇ ਭਲ ਏ। ਰੇਤ ਤੇ ਵਿਕ ਸਕਦੀ, ਭਲ ਕਿਸ ਤਰ੍ਹਾਂ ਵਿਕਣੀ? ਉਹਦੇ ਕੁਝ ਰੇਤ ਹੈ ਤੇ ਕੁਝ ਉਹਦੇ ਵਿੱਚ ਮਿੱਟੀ ਹੈ ਜੀ।
ਜੀ।
ਮੈਂ ਇਹਨੂੰ ਕਹੂੰਗਾ ਭਗਵੰਤ ਨੂੰ, ਕਿਤੇ ਆ ਕੇ ਤੇ ਵੇਖ ਕਿਹੜੀ ਰੇਤ ਵੇਚਣਗੇ ਕਿਸਾਨ। ਮੈਨੂੰ ਤੇ ਇਹ ਡਰ ਹੈ ਕਿ ਅਗਲੀ ਫਸਲ ਵੀ ਜਿਹੜੀ ਹੈ ਕਣਕ ਦੀ, ਇਹ ਵੀ ਨਹੀਂ ਬੀਜੀ ਜਾਣੀ ਕਿਸੇ ਕੋਲ। ਗਵਰਨਮੈਂਟ ਮਦਦ ਕਰੇ। ਇਹਨੇ 20,000 ਵੇਖੋ ਮੰਗਦੇ ਸੀ ਇਹ, ਅਸੀਂ ਸਾਰੋਂ ਪਹਿਲੇ ਡਿਮਾਂਡ ਰੱਖੀ ਸੀ 50,000 ਰੁਪਇਆ ਕਿੱਲੇ ਦਾ ਮੁਆਵਜ਼ਾ।
ਜੀ।
ਫਿਰ ਆਪ ਨੇ ਵੀ ਕਿਹਾ ਦੇਣਾ ਚਾਹੀਦਾ। ਹੁਣ ਜਦੋਂ ਵਕਤ ਆਇਆ ਦੇਣ ਦਾ, ਹੁਣ ਕਿਹਾ 20,000 ਦੇਵਾਂਗੇ ਕਿੱਲੇ ਦਾ, ਤੇ 20,000 ਵੀ ਦੇਵਾਂਗੇ ਗਰਦੌਰੀਆਂ ਤੋਂ ਬਾਅਦ। ਤੇ ਮੈਂ ਇਹਨੂੰ ਯਾਦ ਕਰਾਉਣਾ ਚਾਹੁੰਦਾ, ਤੁਹਾਡਾ ਜਿਹੜਾ ਆਪ ਦਾ ਕਨਵੀਨਰ ਹੈ ਕੇਜਰੀਵਾਲ, ਇਹਨੇ ਕਿਹਾ ਸੀ ਕਿ 20,000 ਰੁਪਇਆ ਤੇ ਅਸੀਂ ਇਮੀਡੀਏਟਲੀ ਗਰਦੌਰੀਆਂ ਤੋਂ ਪਹਿਲੇ ਘੱਲ ਦਾਂਗੇ। ਤੇ ਅਸੀਂ ਮੰਗ ਕਰਦੇ ਹਾਂ 20,000 ਹੁਣ ਦੇ, 30,000 ਗਰਦੌਰੀਆਂ ਤੋਂ ਬਾਅਦ ਦੇ ਦੀਂ, ਤੇ ਦੇਣਾ ਇਹਨੇ ਚੁਆਨੀ ਨਹੀਂ। ਤੇ ਬਾਹਰ ਵੀ ਬੈਠੇ ਸੰਗਠਨਾਂ ਨੂੰ ਮੈਂ ਬੇਨਤੀ ਕਰੂੰਗਾ, ਗਰੀਬ ਬੰਦਿਆਂ ਦੀ ਮਦਦ ਕਰੋ, ਤਗੜੇ ਹੋ ਕੇ ਖੇਤ ਮਜ਼ਦੂਰਾਂ ਦੀ, ਕਿਸਾਨਾਂ ਦੀ ਮਦਦ ਕਰੋ। ਬਟ ਜਿਹੜਾ ਇਹ ਤੁਹਾਨੂੰ ਕਹਿੰਦਾ ਮੇਰੇ ਖਜ਼ਾਨੇ 'ਚ ਘੱਲੋ ਪੈਸੇ, ਇਹਦੇ ਕੋਲ ਬਚ ਕੇ ਸਿੱਧਾ ਲਾਭਪਾਤਰੀਆਂ ਦੇ ਖਾਤੇ 'ਚ। ਤੇ ਜਾਣ ਵਾਲੇ ਨੇ ਬਹੁਤ ਸਾਰੇ ਪੈਸੇ ਖੁਰਦ-ਬੁਰਦ ਨਾ ਕਰਦੇ।